ਜੀ, ਅੱਗੇ ਨਾ ਸ਼ਹੀਦੀ ਸਭਾ ਆ ਰਹੀ ਹੈ, ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ ਪੰਜਾਬ ਦੀ ਨੂੰ ਵੀ ਕਿਸ ਤਰ੍ਹਾਂ ਆਪਾਂ ਨੂੰ ਬਣ ਕੇ ਉਸ ਸ਼ਹੀਦੀ ਸਭਾਵਾਂ ਦੌਰਾਨ ਜਾਣਾ ਚਾਹੀਦਾ ਹੈ?
ਹਾਂ, ਇਹ ਬਚਨ ਬਹੁਤ ਸੋਹਣਾ ਆਪ ਜੀ ਨੇ ਕੀਤਾ ਆ ਭਈ ਐਵੇਂ ਆ ਵੀ ਜਿਹੜੀ ਸ਼ਹੀਦਾਂ ਦੀ ਸ਼ਹਾਦਤ ਵਾਲੀ ਖੇਡ ਆ ਬਹੁਤ ਵੱਡੀ ਆ। ਉਹਨਾਂ ਨੇ ਜੋ ਵੀ ਕੁਝ ਕੀਤਾ ਵਾ ਭਈ ਉਹ ਚੀਜ਼ ਨੂੰ ਸਮਝਣਾ, ਵਿਚਾਰਨਾ, ਫੀਲ ਕਰਨਾ ਚਾਹੀਦਾ। ਤੇ ਜੋੜ ਮੇਲਾ ਆ ਰਿਹਾ ਵਾ, ਸਮੁੱਚੇ ਪੰਥ ਨੂੰ ਬੇਨਤੀ ਆ ਭਈ ਇਹਨਾਂ ਦਿਨਾਂ ਵਿੱਚ ਆਪਾਂ ਆਪਣੇ ਬੱਚਿਆਂ 'ਚ ਰਹਿ ਕੇ ਸੁੱਖ ਲੈਣ ਡਏ ਆ, ਪਰ ਸਾਹਿਬ ਜੀ ਦੇ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਅਨੇਕਾਂ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਫਿਰ ਕਈ ਸਿੰਘ ਤੇ ਇਹਨਾਂ ਦਿਨਾਂ ਵਿੱਚ ਮੰਜੇ ਤੇ ਨਹੀਂ ਸੌਂਦੇ, ਵੀ ਭੁੰਜੇ ਸੌਂਦੇ ਆ, ਜਾਪ ਕਰਦੇ ਆ। ਮੈਂ ਸਾਰੇ ਸਿੰਘਾਂ ਨੂੰ ਬੇਨਤੀ ਕਰਦਾ ਵੀ ਸਿੱਖ ਹੋਣ ਦੇ ਨਾਤੇ ਆਪਾਂ ਉਹਨਾਂ ਦੀ ਸ਼ਹੀਦੀ ਨੂੰ ਵਿਸਾਰੀਏ ਨਾ, ਉਹਨਾਂ ਦੀ ਯਾਦ ਵਿੱਚ ਪਾਠ ਜਾਪ ਕਰੀਏ, ਜੋ ਕੋਈ ਕਰ ਸਕਦਾ ਵੱਧ ਚੜ੍ਹ ਕੇ ਕਰੇ। ਤੇ ਜਿਹੜਾ ਉੱਥੇ ਜਾ ਕੇ ਦਰਸ਼ਨ ਕਰ ਸਕਦਾ ਉਹਦੇ ਤੇ ਬਹੁਤੇ ਵੱਡੇ ਭਾਗ। ਤੇ ਉੱਥੇ ਜਾਈਏ, ਦਰਸ਼ਨ ਕਰੀਏ ਸ਼ਹੀਦਾਂ ਦੇ ਸਥਾਨਾਂ ਦੇ, ਖੁਸ਼ੀਆਂ ਲਈਏ, ਫਿਰ ਉੱਥੋਂ ਦੀ ਮਰਿਆਦਾ ਦਾ ਵੀ ਪਹਿਰਾ ਬਰਕਰਾਰ ਰੱਖੀਏ ਵੀ ਉੱਥੇ ਜਾ ਕੇ ਕੋਈ ਇਦਾਂ ਦਾ ਮਸਤਾਨਾ ਪਹਿਰਾ ਬਚਨ ਨਹੀਂ ਕਰਨਾ ਜਿਹਦੇ ਨਾਲ ਵੀ ਉੱਥੇ ਰੰਗ ਦਾ ਭੰਗ ਹੋਵੇ। ਤੇ ਬਾਕੀ ਪੰਥ ਨੂੰ, ਪੰਥ ਤਾਂ ਸਿਆਣਾ ਹੀ ਆ, ਤੇ ਸੰਗਤ ਨੂੰ ਬੇਨਤੀ ਆ ਵੀ ਉਹਨਾਂ ਸ਼ਹੀਦਾਂ ਨੂੰ ਆਪਣੇ ਹਿਰਦੇ 'ਚ ਵਸਾਈਏ, ਉਹਨਾਂ ਦੀ ਇਹ ਸਮਝੀਏ ਵੀ ਸ਼ਹੀਦੀ ਹੋਈ ਕਿਉਂ, ਵੀ ਉਹਨਾਂ ਨੂੰ ਲਾਲਚ ਵੀ ਸੀ, ਜ਼ਿੰਦਗੀ ਵੀ ਸੀ, ਬਥੇਰਾ ਕੋਈ ਸੀ, ਪਰ ਉਹਨਾਂ ਧਰਮ ਨਹੀਂ ਗਵਾਇਆ। ਵੀ ਆਪਾਂ ਵੀ ਉਹਨਾਂ ਦੇ ਬਚਨਾਂ ਤੇ ਦ੍ਰਿੜ ਰਹੀਏ। ਇਹ ਹਰ ਸਿੱਖ ਨੂੰ ਫਰਜ਼ ਪਛਾਣਨਾ। ਬਹੁਤ ਵੱਡੀ ਰੂਹ ਸ਼ਹੀਦ ਬਾਬੇ, ਬਾਬਾ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਫਤਿਹ ਸਿੰਘ, ਉਹ ਯੋਧੇ ਜਿਨ੍ਹਾਂ ਨੇ ਧਰਮ ਕਰਮ ਉਦੋਂ ਸਮਝਿਆ ਜਦੋਂ ਸਾਡੇ ਜਵਾਕਾਂ ਨੂੰ ਇਹ ਨਹੀਂ ਪਤਾ ਵੀ ਕਰਨਾ ਕੀ ਆ। ਉਹਨਾਂ ਨੂੰ ਉਦੋਂ ਇਹ ਪਤਾ ਸੀ ਭਈ ਡੋਲਣਾ ਨਹੀਂ, ਭਈ ਅਸੀਂ ਸਾਹਿਬ ਜੀ ਦੇ ਪੋਤੇ ਆ ਤੇ ਅਸੀਂ ਵੀ ਸਾਹਿਬ ਜੀ ਦੇ ਪੋਤੇ ਆ। ਆਪਾਂ ਨੂੰ ਵੀ ਉਹਨਾਂ ਵਾਂਗ ਦ੍ਰਿੜ ਰਹਿਣਾ ਚਾਹੀਦਾ ਵੀ ਉਹਨਾਂ ਨੇ ਬਾਲ ਅਵਸਥਾ ਵਿੱਚ ਬਹੁਤ ਵੱਡਾ ਕਾਰਜ ਕੀਤਾ। ਫਿਰ ਉਹਨਾਂ ਨੂੰ ਮੇਰੀ ਨਮਸਕਾਰ ਵੀ ਆ। ਸਾਨੂੰ ਇਹ ਗੱਲ ਦਾ ਬੜਾ ਮਾਣ ਆ ਵੀ ਸਾਹਿਬ ਜੀ ਨੇ ਆਪਣਾ ਜਸ, ਆਪਣੇ ਸ਼ਹੀਦਾਂ ਦੇ ਜਸ ਗਾਉਣ ਦਾ ਅਵਸਰ ਬਖਸ਼ਿਆ। ਤੇ ਮੈਂ ਸਮਝਦਾ ਵੀ ਇਹ ਸਤਿਗੁਰੂ ਦੀ ਵੱਡੀ ਕਿਰਪਾ ਆ। ਨੀਚਨ ਜਾਤਨ ਕੇ ਹਮ ਬਾਰਕ, ਤੋਹੇ ਕਰੁਣਾ ਕਰ ਕੈਸੇ ਨਿਵਾਜੇ। ਵੀ ਉਹਨੇ ਦਇਆ ਕਰਕੇ ਨਿਵਾਜਿਆ ਹੋਇਆ, ਨਹੀਂ ਤੇ ਆਪਣੀ ਮੱਤ ਬੁੱਧ ਓਡੀ ਨਹੀਂ ਭਈ ਉਹਦੀ ਗੱਲ ਕੀਤੀ ਜਾਵੇ, ਉਹਦਾ ਵੱਡਾ ਹੈ। ਸੋ ਉਹਨਾਂ ਨੂੰ ਨਮਸਕਾਰਾਂ ਹੀ ਆ ਜੀ।
ਤੇ ਅਖੀਰ ਵਿੱਚ ਦਸਵੇਂ ਪਾਤਸ਼ਾਹ ਨੇ ਜਦੋਂ ਪਹਾੜੀ ਰਾਜੇ ਹੋਣ ਜਾਂ ਮੁਗਲ ਫੌਜਾਂ ਪਿੱਛੇ ਲੱਗੀਆਂ ਹੋਈਆਂ ਸਨ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਪਹੁੰਚਦੇ ਨੇ ਤੇ ਆਸਾ ਦੀ ਵਾਰ ਲਾਉਂਦੇ ਨੇ, ਅੰਮ੍ਰਿਤ ਵੇਲਾ ਸਾਂਭਦੇ ਨੇ, ਬਾਣੀ ਬਾਣੀ ਨਾਲ ਜੋੜਦੇ ਨੇ ਵੀ ਬਾਣੀ ਜ਼ਰੂਰ ਪੜ੍ਹਿਆ ਕਰੋ, ਮਤਲਬ ਕਿ ਜਿੱਦਾਂ ਦਾ ਵੀ ਸਮਾਂ ਹੋਵੇ।
ਹਾਂ, ਇਹ ਤੇ ਬਹੁਤ ਵੱਡਾ ਬਚਨ ਆ ਨਾ ਭਈ ਜਿਵੇਂ ਇੱਕ ਪਰ ਤੇ ਪੰਛੀ ਨਹੀਂ ਨਾ ਉੱਡ ਸਕਦਾ, ਐਵੇਂ ਹੁਣ ਕਈ ਗੁਰਮੁਖ ਬਾਣੀ ਦੇ ਅਭਿਆਸੀ ਤੇ ਬਹੁਤ ਚੰਗੇ ਨੇ, ਉਹ ਭਾਗਾਂ ਵਾਲੇ ਆ, ਪਰ ਜਿਹੜਾ ਬਾਣਾ ਤੇ ਬਾਣੀਏ ਇਹ ਦੋ ਪਰ ਆ ਸਿੱਖ ਦੇ। ਜਿੱਦਾਂ ਇੱਕ ਪਰ ਤੇ ਪੰਛੀ ਨਹੀਂ ਨਾ ਉੱਡਦਾ, ਐਵੇਂ ਇੱਕ ਚੀਜ਼ ਵਿੱਚ ਸੰਪੂਰਨਤਾ ਹੀ ਨਹੀਂ। ਬਾਣੀ ਦੇ ਵਿੱਚ ਸਹਿਜ ਬਹੁਤ ਆ, ਲੇਕਿਨ ਸਾਹਿਬ ਜੀ ਦਾ ਸਰੂਪ ਬਾਣਾ ਜਿਹੜਾ ਆ, ਜਦੋਂ ਇਹ ਵੀ ਨਾਲ ਮਿਲ ਗਿਆ ਸਿੱਖ ਦੇ ਫਿਰ ਪਰ ਪੂਰੇ ਹੋ ਜਾਂਦੇ ਆ। ਫਿਰ ਉਹ ਆਕਾਸ਼ ਮੰਡਲ, ਸੁਰਤੀ ਮੰਡਲ, ਡੂੰਘੀ ਵਿਚਾਰ, ਗੁਰਮਤਿ ਦੀ ਵਿਚਾਰ ਦੀ ਉਡਾਰੀ ਲਾਉਂਦਾ ਆ।
ਫਿਰ ਇਸ ਕਰਕੇ ਬਈ ਸਾਹਿਬ ਜੀ ਨੇ ਉੱਥੇ ਇਹ ਗੱਲ ਕਹੀ ਆ ਵੀ ਆਪਦਾ ਨਿਤਨੇਮ ਨਹੀਂ ਤਿਆਗਣਾ, ਤੇ ਕਰਕੇ ਵਿਖਾਇਆ ਵੀ ਕਿਆ ਨਹੀਂ ਕੀਤਾ ਵਾ।
ਹਾਂਜੀ।
ਵੀ ਮਹਾਰਾਜ ਜੀ ਜੇ ਉਦਣ ਗੁਪਤ ਵੀ ਕਰ ਲੈਂਦੇ ਜਾਂ ਕੰਠ ਸੀ ਕਰ ਲੈਂਦੇ, ਕੋਈ ਗੱਲ ਨਹੀਂ ਸੀ, ਪਰ ਸਾਹਿਬ ਜੀ ਨੇ ਕਰਕੇ ਵਿਖਾਇਆ। ਫਿਰ ਇਹ ਸਾਹਿਬ ਜੀ ਦਾ ਉਪਦੇਸ਼ ਹੀ ਹੈ ਜਿਹੜਾ ਸਾਰੇ ਸਿੱਖ ਜਗਤ ਨੂੰ ਸਮਝਣਾ ਚਾਹੀਦਾ, ਤੇ ਮਹਾਰਾਜ ਨੇ ਕੀਤਾ ਆ ਤੇ ਕਰਨਾ ਚਾਹੀਦਾ।
ਠੀਕ ਹੈ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਜੈਕਾਰੇ ਜਾਵੇ, ਸ਼ਹੀਦਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।